ਪਾਰਟੀ ਦੀ ਸੈਂਟਰਲ ਲੀਡਰਸ਼ਿਪ ਦੇ ਨਾਲ, ਅਰਵਿੰਦ ਕੇਜਰੀਵਾਲ ਜੀ ਦੇ ਨਾਲ ਹੋਈ ਤੇ ਅੱਜ ਸਾਰੇ ਵਿਧਾਇਕਾਂ ਨੇ ਯੂਨਾਨੀਮਸਲੀ ਆਪਣੀ ਸਰਬਸੰਮਤੀ ਦੇ ਨਾਲ ਸੁਖਪਾਲ ਸਿੰਘ ਖਹਿਰਾ ਜੀ ਨੂੰ ਲੀਡਰ ਆਫ ਆਪੋਜੀਸ਼ਨ ਜੋ ਉੱਥੇ ਵਿਧਾਨ ਸਭਾ ਦੇ ਵਿੱਚ ਚੁਣਿਆ।
ਜੀ ਥੋੜਾ ਨੀਚੇ ਕਰੋ।
ਸਾਡੀ ਆਮ ਆਦਮੀ ਪਾਰਟੀ ਦੇ ਲੀਡਰ ਸੁਖਪਾਲ ਸਿੰਘ ਜੀ ਖਹਿਰਾ ਅੱਜ ਯੂਨਾਨੀਮਸਲੀ ਚੁਣੇ ਗਏ ਆ। ਅੱਜ
ਸੋ ਨਿਹਾਲ।
ਖਹਿਰਾ ਸਾਹਿਬ।
ਕੋਈ ਨਹੀਂ, ਮਾਨ ਸਾਹਿਬ।
ਆਮ ਆਦਮੀ ਪਾਰਟੀ ਦੀ ਅੱਜ ਵਿਧਾਇਕ ਦਲ ਦੀ ਮੀਟਿੰਗ ਸੀ, ਕਿਉਂਕਿ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਦੇ ਰੁਝੇਵਿਆਂ ਕਰਕੇ ਮੀਟਿੰਗ ਥੋੜਾ ਅੱਗੇ ਹੋ ਗਈ ਸੀ। ਸੋ ਅੱਜ ਸਾਰੇ ਐਮਐਲਏ ਦੀ ਸਹਿਮਤੀ ਲਈ ਗਈ, ਕਿਉਂਕਿ ਪਾਰਟੀ ਇਨਰ ਪਾਰਟੀ ਡੈਮੋਕ੍ਰੇਸੀ ਜਿਹੜੀ ਹੈ, ਉਹਦੇ ਮੁਤਾਬਕ ਸਾਰੇ ਐਮਐਲਏਜ਼ ਨੂੰ ਕੰਸਲਟ ਕੀਤਾ ਗਿਆ, ਉਹਨਾਂ ਦੀ ਸਲਾਹ ਲਈ ਗਈ, ਕਿਉਂਕਿ ਫਲੋਰ ਮੈਨੇਜਮੈਂਟ ਦੇ ਵਿੱਚ ਮੁੱਖ ਆਪੋਜੀਸ਼ਨ ਦੇ ਤੌਰ ਤੇ ਸਾਡੀ ਪਾਰਟੀ ਹੈਗੀ ਹੈ ਉੱਥੇ ਵਿਧਾਨ ਸਭਾ ਦੇ ਵਿੱਚ। ਸੋ ਸੁਖਪਾਲ ਖਹਿਰਾ ਜੀ ਨੂੰ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਉਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਚੁਣਿਆ, ਕਿਉਂਕਿ ਫੂਲਕਾ ਜੀ ਇੱਕ ਮਿਸ਼ਨ ਤੇ ਜਿਹੜੇ ਤੇ ਲੱਗੇ ਨੇ, ਉਹ ਕਰਕੇ ਉਹਨਾਂ ਨੂੰ ਉਹ ਅਹੁਦਾ ਜਿਹੜਾ ਖਾਲੀ ਹੋਇਆ ਸੀ। ਸੋ ਆਮ ਆਦਮੀ ਪਾਰਟੀ ਦੀ ਡਿਊਟੀ ਜਿਹੜੀ ਹੈ ਵਿਰੋਧੀ ਧਿਰ ਦੀ ਲਾਈ ਹੈ ਪੰਜਾਬ ਦੇ ਲੋਕਾਂ ਨੇ, ਔਰ ਵਿਰੋਧੀ ਧਿਰ ਜਿਹੜੀ ਹੈ ਉਹ ਚੌਕੀਦਾਰ ਵਰਗੀ ਹੁੰਦੀ ਹੈ, ਉਹਦਾ ਕੰਮ ਹੁੰਦਾ ਹੈ ਸਰਕਾਰਾਂ ਦੇ ਕੰਨਾਂ ਤੱਕ ਜਾਗਦੇ ਰਹੋ ਦੇ ਹੋਕੇ ਪਹੁੰਚਾਉਣਾ।
ਹੈਲੋ,
ਔਰ ਸੁਖਪਾਲ ਖਹਿਰਾ ਜੀ ਪਹਿਲਾਂ ਵੀ ਬਹੁਤ ਧੜੱਲੇਦਾਰ ਤਰੀਕੇ ਨਾਲ ਜਿਹੜੇ ਮਾਮਲੇ ਉਠਾਉਂਦੇ ਰਹੇ ਨੇ, ਔਰ ਜਿੰਨੇ ਵੀ ਘਪਲੇ ਘੁਟਾਲੇ, ਭਾਵੇਂ ਉਹ ਬਾਦਲਾਂ ਦੇ ਹੋਣ, ਭਾਵੇਂ ਕਾਂਗਰਸੀਆਂ ਦੇ ਹੋਣ, ਉਹਨਾਂ ਨੂੰ ਉਹ ਬੇਬਾਕ ਤਰੀਕੇ ਨਾਲ ਬੋਲਦੇ ਨੇ, ਬਹੁਤ ਅੱਛੇ ਬੁਲਾਰੇ ਨੇ।
ਲਾਈਟ ਕੱਟ, ਲਾਈਟ ਲਾਈਟ ਕੱਟ ਲੈ।
ਤੇ ਸਾਨੂੰ ਉਮੀਦ ਹੈ ਕਿ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਆਵਾਜ਼ ਹੈ ਹੋਰ ਵੀ ਜ਼ੋਰਦਾਰ ਤਰੀਕੇ ਨਾਲ ਜਿਹੜਾ ਉਹ ਉਠਾਉਣਗੇ। ਸਾਡੇ ਸਾਰੇ ਐਮਐਲਏ ਨੇ, ਸਾਰੇ ਖੜੇ ਨੇ, ਔਰ ਫੂਲਕਾ ਜੀ ਐਜ਼ ਐਨ ਮੈਂਟਰ ਸਾਡੇ ਨਾਲ ਸਲਾਹਕਾਰ ਦੇ ਤੌਰ ਤੇ ਇਹਨਾਂ ਦੀ ਤਜਰਬੇ ਦਾ ਅਸੀਂ ਫਾਇਦਾ ਲੈਂਦੇ ਰਵਾਂਗੇ। ਤੇ ਸਾਰੀ ਪਾਰਟੀ ਜਿਹੜੀ ਆ ਉਹ ਇਸ ਮਾਮਲੇ ਤੇ ਇੱਕ ਹੈ। ਤੇ ਮੈਂ ਕਹੂੰਗਾ ਖਹਿਰਾ ਸਾਹਿਬ ਵਧਾਈ।
ਮੈਂ ਬਹੁਤ ਬਹੁਤ ਰਿਣੀ ਆ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਇੱਥੋਂ ਦੀ ਸਮੁੱਚੀ ਲੀਡਰਸ਼ਿਪ ਦਾ। ਸੰਜੇ ਸਿੰਘ ਹੋਣਾ ਨੇ ਬਹੁਤ ਇੱਕ ਪੋਜ਼ਿਟਿਵ ਉਸਾਰੂ ਰੋਲ ਅਦਾ ਕਰਕੇ, ਮੈਂ ਸੰਜੇ ਸਿੰਘ ਹੋਣਾ ਦਾ ਵੀ ਰਿਣੀ ਆ ਔਰ ਨਾਲ ਮੈਂ ਰਿਣੀ ਆ ਆਪਣੇ ਛੋਟੇ ਵੀਰ ਭਗਵੰਤ ਸਿੰਘ ਮਾਨ, ਕਨਵੀਨਰ ਪ੍ਰਧਾਨ ਪੰਜਾਬ ਆਮ ਆਦਮੀ ਪਾਰਟੀ, ਕੋ ਕਨਵੀਨਰ ਅਮਨ ਅਰੋੜਾ ਜੀ, ਮੇਰੇ ਵੱਡੇ ਵੀਰ ਫੁਲਕਾ ਸਾਹਿਬ, ਜਿਨ੍ਹਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਪੰਜਾਬ ਦੀ ਵਿਧਾਨ ਸਭਾ ਦੀ ਅਗਵਾਈ ਕੀਤੀ ਔਰ ਉਹਨਾਂ ਨੇ ਇੱਕ ਬੜੇ ਅਹਿਮ ਮਸਲੇ ਤੇ, ਜਿਹੜਾ ਵਿਸ਼ਵ ਪੱਧਰੀ ਮਸਲਾ ਹੈ, ਜਿਹੜਾ ਜੋ ਇੱਕ ਮਨੁੱਖਤਾ ਦਾ ਘਾਣ ਹੋਇਆ 1984 ਦੇ ਵਿੱਚ, ਉਹਦੀ ਲੜਾਈ ਲੜਨ ਵਾਸਤੇ ਇਹਨਾਂ ਨੇ ਜੋ ਲੀਡਰ ਆਫ ਆਪੋਜੀਸ਼ਨ ਦਾ ਅਹੁਦਾ ਛੱਡਿਆ। ਅੱਜ ਦੇ ਯੁੱਗ ਵਿੱਚ ਕੋਈ ਅਹੁਦਾ ਤਿਆਗਦਾ ਨਹੀਂਗਾ। ਸੋ ਮੈਂ ਇਹਨਾਂ ਦਾ ਵੀ ਰਿਣੀ ਹਾਂ ਔਰ ਇਸੇ ਤਰ੍ਹਾਂ ਹੀ ਮੇਰੇ ਵੱਡੇ ਵੀਰ ਨੇ ਬਹੁਤ ਡਿਸਟਿੰਗੁਇਸ਼ਡ ਜਰਨਲਿਸਟ ਨਾਟ ਐਮਐਲਏ ਕੰਵਰ ਸੰਧੂ ਜੀ ਦਾ ਅਤੇ ਆਪਣੇ ਸਮੁੱਚੇ ਜਿਹੜੇ ਸਾਡੇ ਐਮਐਲਏਜ਼ ਨੇ, ਬਹੁਤ ਸਾਫ਼ ਸੁਥਰੇ ਐਮਐਲਏਜ਼, ਬਹੁਤ ਇੱਕ ਅੱਛੇ ਅਕਸ ਵਾਲੇ, ਬੜੇ ਨਿੱਗਰ ਠੋਸ ਇਰਾਦੇ ਵਾਲੇ ਲੋਕ ਕਹਿੰਦੇ ਸੀ ਜੀ ਕੋਈ ਬੀਜੇਪੀ ਵੱਲ ਚੱਲ ਜੂ, ਕੋਈ ਉਧਰ ਚੱਲ ਜੂ। ਆ ਤੁਸੀਂ ਤੁਹਾਡੇ ਸਾਹਮਣੇ ਅੱਜ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਨੇ ਜੋ ਯੂਨੈਨਿਮਸਲੀ ਮੈਨੂੰ ਮੌਕਾ ਦਿੱਤਾ ਵਾ, ਮੈਂ ਆਪਣੇ ਸਤਿਕਾਰਯੋਗ ਭੈਣਾਂ ਭਰਾਵਾਂ ਐਮਐਲਏਜ਼ ਦਾ ਬਹੁਤ ਰਿਣੀ ਆ। ਨਾਲ ਨਾਲ ਮੈਂ ਰਿਣੀ ਆ ਸਰਦਾਰ ਸਿਮਰਜੀਤ ਸਿੰਘ ਬੈਂਸ ਅਤੇ ਸਰਦਾਰ ਬਲਵਿੰਦਰ ਸਿੰਘ ਬੈਂਸ, ਲੋਕ ਇਨਸਾਫ ਪਾਰਟੀ ਜੋ ਸਾਡਾ ਅਲਾਈਅੰਸ ਪਾਰਟਨਰ ਆ, ਉਹਨਾਂ ਨੇ ਵੀ ਬੜੀ ਡਟਵੀਂ ਲੜਾਈ ਦਿੱਤੀ ਆ ਪੰਜਾਬ ਦੀ ਵਿਧਾਨ ਸਭਾ, ਉਹਨਾਂ ਦਾ ਵੀ ਰਿਣੀ ਆ। ਅਤੇ ਇਸ ਤੋਂ ਅੱਗੇ ਮੈਂ ਵੋਲੰਟੀਅਰਸ ਜੋ ਪੰਜਾਬ ਦੇ ਨੇ ਸਾਡੇ, ਜੋ ਸਾਡੀ ਰੀੜ੍ਹ ਦੀ ਹੱਡੀ ਆ, ਜਿਸ ਢੰਗ ਦੇ ਨਾਲ ਉਹਨਾਂ ਨੇ ਆਵਾਜ਼ ਉਠਾਈ, ਮੈਂ ਉਹਨਾਂ ਸਾਰੇ ਪੰਜਾਬ ਦੇ ਵੋਲੰਟੀਅਰਸ ਦਾ ਬਹੁਤ ਬਹੁਤ ਰਿਣੀ ਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਈਸ਼ਵਰ ਉਸ ਦਾ ਵੀ ਮੈਂ ਬਹੁਤ ਰਿਣੀ ਆ ਕਿ ਇਹ ਮੌਕਾ ਮੈਨੂੰ ਦਿੱਤਾ ਵਾ। ਔਰ ਇੱਥੋਂ ਇੱਕ ਨਸੀਹਤ ਦੇਣਾ ਚਾਹੁੰਦਾ, ਜੇ ਅਗਰ ਪੰਜਾਬ ਦੇ ਨੌਜਵਾਨ ਤਬਕਾ ਸੁਣ ਰਿਹਾ ਵਾ, ਕਹਿੰਦੇ ਨੇ ਕਿ ਕਲਯੁੱਗ ਆ, ਕਹਿੰਦੇ ਆ ਕਿ ਝੂਠ ਦਾ ਬੋਲਬਾਲਾ, ਖੁਸ਼ਾਮਦ ਦਾ ਬੋਲਬਾਲਾ, ਪੈਸੇ ਦਾ ਬੋਲਬਾਲਾ, ਲੇਕਿਨ ਮੈਂ ਤੁਹਾਡੇ ਸਾਹਮਣੇ ਇੱਕ ਜੀਂਦੀ ਜਾਗਦੀ ਮਿਸਾਲ ਹੈ ਕਿ ਜੇ ਕੰਮ ਕਰੋਗੇ ਇਮਾਨਦਾਰੀ ਨਾਲ, ਤੇ ਜੇ ਕੰਮ ਕਰੋਗੇ ਤਨਦੇਹੀ ਦੇ ਨਾਲ, ਤੇ ਕੰਮ ਕਰੋਗੇ ਨਿਡਰਤਾ ਦੇ ਨਾਲ, ਤੇ ਇਹ ਅਹੁਦਾ ਕੱਲ ਨੂੰ ਕਿਸੇ ਵੀ ਅੱਛੇ ਉਸ ਆਦਮੀ ਨੂੰ ਵੀ ਮਿਲ ਸਕਦਾ। ਇਹ ਇੱਕ ਸੰਕੇਤ, ਔਰ ਮੈਂ ਇੱਥੇ ਮਾਣ ਕਰਦਾ ਕਿ ਆਮ ਆਦਮੀ ਪਾਰਟੀ ਵਾਹਦ ਇੱਕ ਪਾਰਟੀ ਆ ਜਿਸ ਨੇ ਮੇਰੇ ਵਰਗੇ ਇੱਕ ਸਧਾਰਨ ਵਿਅਕਤੀ ਨੂੰ, ਜਿਹੜਾ ਪਿਛਲੇ 12-13 ਸਾਲ ਤੋਂ ਲਗਾਤਾਰ ਸੰਘਰਸ਼ ਕਰਦਾ ਸੀ, ਇਸ ਸੰਘਰਸ਼ ਵਾਸਤੇ ਇਹ ਇਕੱਲੀ ਆਮ ਆਦਮੀ ਪਾਰਟੀ ਦਾ ਪਲੇਟਫਾਰਮ ਸੀ ਜਿੱਥੇ ਮੈਨੂੰ ਮੌਕਾ ਮਿਲਿਆ ਵਾ। ਸੋ ਮੈਂ ਦੁਬਾਰਾ ਫਿਰ, ਔਰ ਮੈਂ ਭੁੱਲ ਚੱਲਿਆ ਸੀ ਪ੍ਰੋਫੈਸਰ ਸਾਧੂ ਸਿੰਘ ਜੀ ਦਾ ਅਤੇ ਆਪਣੇ ਸਾਰੇ ਸਤਿਕਾਰਯੋਗ ਭੈਣਾਂ ਭਰਾ, ਔਰ ਮੈਂ ਲੋਕਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਪੰਜਾਬ ਦੇ ਨੂੰ ਕਿ ਪੂਰੀ ਡਟਵੀਂ ਲੜਾਈ ਹੋਵੇਗੀ। ਅਕਾਲੀ ਦਲ ਤੇ ਕਾਂਗਰਸ ਦੋਨੋਂ ਇੱਕ ਥੈਲੀ ਦੇ ਚੱਟੇ ਵੱਟੇ ਨੇ, ਦੋਨੋਂ ਪਾਰਟੀਆਂ ਕਰਪਟ ਤੇ ਦੋਨੋਂ ਪਾਰਟੀਆਂ ਦਾ ਲੋਕਾਂ ਨੇ ਬਹੁਤ ਅਰਸੇ ਤੋਂ ਰਾਜ ਦੇਖਿਆ। ਕਾਂਗਰਸ 3.5-4 ਮਹੀਨਿਆਂ ਵਿੱਚ ਉਸ ਦਾ ਜੋ ਆਪਣੇ ਵਾਅਦਿਆਂ ਤੋਂ ਮੁਨਕਰ ਹੋਈ ਆ, ਉਹਦਾ ਬਹੁਤ ਤੇਜ਼ੀ ਨਾਲ ਗ੍ਰਾਫ ਆਇਆ। ਅਕਾਲੀ ਦਲ ਨੂੰ ਅੱਜ ਭਾਵੇਂ ਜਿੰਨਾ ਮਰਜ਼ੀ ਉਹ ਮਸ਼ੀਨਰੀ ਆਪਣੀ ਬਣਾ ਲੈਣ, ਸਰਮਾਇਆ ਖਰਚ ਲੈਣ, ਹੈਲੀਕਾਪਟਰ ਤੇ ਸੁਖਬੀਰ ਸਿੰਘ ਬਾਦਲ ਧਰਨਿਆਂ ਤੇ ਆ ਜਾਣ, ਲੇਕਿਨ ਉਹ ਪੰਜਾਬ ਦੇ ਲੋਕ ਇਸ ਵਾਰ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਨੂੰ ਮੌਕਾ ਦੇਣਾ ਚਾਹੁੰਦੇ ਨੇ, ਉਹਦੇ ਮੂਡ 'ਚ ਆ, ਕਿਉਂਕਿ ਇਹਨਾਂ ਦੇ ਅਸੂਲ ਤੇ ਇਹਨਾਂ ਦੀ ਕਾਰਗੁਜ਼ਾਰੀ ਤੇ ਇਹਨਾਂ ਦੀ ਅੱਛਾਈ ਉਹ ਲੋਕਾਂ ਤੱਕ ਪਹੁੰਚੀ ਹੋਈ ਆ। ਔਰ ਮੈਨੂੰ ਪੂਰਨ ਆਸ ਆ ਕਿ ਅਸੀਂ 2019 ਨੂੰ ਮੁੱਖ ਟੀਚਾ ਰੱਖ ਕੇ ਪੰਜਾਬ ਦੀਆਂ ਲੋਕ ਸਭਾ ਸੀਟਾਂ ਨੂੰ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਾਂਗੇ, ਮਿਲ ਕੇ ਕੰਮ ਕਰਾਂਗੇ। ਮੇਰੇ ਵੀਰ ਨੇ ਭਗਵੰਤ ਸਿੰਘ ਮਾਨ, ਅਰੋੜਾ ਜੀ, ਅਗਰ ਕੋਈ ਪਿਛਲੇ ਸਮੇਂ ਵਿੱਚ ਕੋਈ ਉਣਤਾਈ ਨਜ਼ਰ ਆਈ ਆ, ਉਹ ਸਾਰੀਆਂ ਉਣਤਾਈਆਂ ਖਤਮ ਹੋਣਗੀਆਂ ਤੇ ਪਾਰਟੀ ਇੱਕ ਜੁੱਟ ਹੋ ਕੇ ਲੋਕਾਂ ਦੇ ਪੰਜਾਬ ਦੇ ਮਸਲੇ ਉਠਾਏਗੀ। ਇੱਕ ਵਾਰ ਮੈਂ ਸਾਰੇ ਮੀਡੀਆ ਦਾ ਵੀ ਸ਼ੁਕਰੀਆ ਅਦਾ ਕਰਦਾ।